Firozpur ਵਿੱਚ ਅੱਜ ਇੱਕ ਵਾਰ ਫਿਰ ਜਿਹੜੀ ਆ ਗੋਲੀ ਚੱਲਣ ਦੀ ਵਾਰਦਾਤ ਜਿਹੜੀ ਆ ਸਾਹਮਣੇ ਆਈ ਹੈ। ਦੋ ਬਾਈਕ ਸਵਾਰ ਨੇ ਜਿਹੜੀ ਆ ਇੱਕ ਕਾਰ ਸਵਾਰ ਨੂੰ ਜਿਹੜੀ ਆ ਗੋਲੀ ਮਾਰੀ ਹੈ ਤੇ ਗੋਲੀ ਉਹਦੇ ਪੈਰ ਤੇ ਵੱਜੀ ਆ। ਉਹਨੇ ਦੱਸਿਆ ਵੀ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਸੀ, ਅਸੀਂ ਖੜੇ ਸੀਗੇ ਸੜਕ ਤੇ ਤੇ ਦੋ ਬਾਈਕ ਸਵਾਰ ਆਏ ਜਿਨ੍ਹਾਂ ਨੇ ਮੂੰਹ ਢੱਕਿਆ ਹੋਇਆ ਸੀਗਾ ਤੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਗੋਲੀ ਚਲਾਈ ਹੈ। ਗੋਲੀ ਉਹਦੇ ਪੈਰ ਤੇ ਜਿਹੜੀ ਆ ਵੱਜੀ ਹੈ, ਜਿਨ੍ਹਾਂ ਨੂੰ ਪ੍ਰਾਈਵੇਟ ਹਸਪੀਟਲ ਵਿੱਚ ਭਰਤੀ ਕਰਾਇਆ ਗਿਆ, ਉੱਥੇ ਉਹਦਾ ਇਲਾਜ ਜਿਹੜਾ ਉਹ ਚੱਲਦਾ ਪਿਆ। ਲੇਕਿਨ ਲਗਾਤਾਰ ਜਿਹੜੀਆਂ ਫਿਰੋਜ਼ਪੁਰ ਵਿੱਚ ਜਿਹੜੀ ਗੋਲੀ ਚੱਲਣ ਦਾ ਜਿਹੜੇ ਮਾਮਲੇ ਸਾਹਮਣੇ ਆ ਰਹੇ ਆ, ਉਹ ਕਾਫੀ ਚਿੰਤਾਜਨਕ ਹੈ ਤੇ ਹੈਰਾਨ ਕਰਨ ਵਾਲੇ ਜਿਹੜੇ ਮਾਮਲੇ ਉਹ ਸਾਹਮਣੇ ਆ ਰਹੇ ਆ, ਕਿਉਂਕਿ ਕਿਸੇ ਦੇ ਨਾਲ ਦੁਸ਼ਮਣੀ ਨਾ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਜਿਹੜੀ ਆ Fir.ing ਜਿਹੜੀ ਆ ਹੁੰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ, ਜੋ ਇੱਕ ਚਿੰਤਾ ਦਾ ਵਿਸ਼ਾ ਵੀ ਇੱਕ ਜਿਹੜਾ ਸ਼ਖਸ ਹੈਗਾ ਆਪਣੀ ਕਾਰ ਤੇ ਜਾ ਰਿਹਾ ਸੀਗਾ ਤੇ ਬਾਥਰੂਮ ਕਰਨ ਵਾਸਤੇ ਸੜਕ ਕਿਨਾਰੇ ਜੇ ਰੁਕਿਆ ਸੀਗਾ ਤੇ ਪਿੱਛੋਂ ਦੋ ਬਾਈਕ ਸਵਾਰ ਜਿਹੜੇ ਆਏ ਨੇ ਤੇ ਉਹਨਾਂ ਨੇ ਗੋਲੀ ਜਿਹੜੀ ਆ ਚਲਾਈ ਹੈ ਤੇ ਗੋਲੀ ਜਿਹੜੀ ਆ ਉਹ ਲੜਕੇ ਦੇ ਜਿਹੜਾ ਪੈਰ ਤੇ ਵੱਜੀ ਹੈ ਤੇ ਉਹ ਗੰਭੀਰ ਜਿਹੜਾ ਜ਼ਖਮੀ ਹੋ ਗਿਆ, ਜਿਹਨੂੰ ਪ੍ਰਾਈਵੇਟ ਹਸਪੀਟਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਉਹਦਾ ਇਲਾਜ ਚੱਲਦਾ ਪਿਆ। ਡਾਕਟਰਾਂ ਨੇ ਦੱਸਿਆ ਵੀ ਉਹਦੀ ਜਿਹੜੀ ਇੰਜਰੀ ਆ, ਗਨ ਸ਼ੋਟ ਨਾਲ ਜਿਹੜੀ ਇੰਜਰੀ ਹੋਈ ਆ, ਉਹਦਾ ਇਲਾਜ ਅਸੀਂ ਕਰਦੇ ਪਏ ਹਾਂ, ਲੇਕਿਨ ਹਜੇ ਹਾਲਤ ਬਿਲਕੁਲ ਜਿਹੜੀ ਆ ਸਥਿਰ ਹੈਗੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਲੇਕਿਨ ਇਹ ਸਵਾਲ ਉੱਠਣੇ ਲਾਜ਼ਮੀ ਆ ਵੀ ਕਾਨੂੰਨ ਵਿਵਸਥਾ ਜਿਹੜੀ ਆ ਉਹ ਕਿੱਧਰ ਨੂੰ ਜਾ ਰਹੀ ਆ, ਕਿਉਂਕਿ ਫਿਰੋਜ਼ਪੁਰ ਵਿੱਚ ਲਗਾਤਾਰ ਗੋਲੀ ਚੱਲਣ ਦੀਆਂ ਵਾਰਦਾਤਾਂ ਆ ਰਹੀਆਂ, ਜਿਸ ਕਰਕੇ ਸਹਿਮ ਦਾ ਮਾਹੌਲ ਜਿਹੜਾ ਉਹ ਸ਼ਹਿਰ ਦੇ ਵਿੱਚ ਜਿਹੜਾ ਪੈਦਾ ਹੋ ਜਾਂਦਾ ਵੀ ਆਖਿਰ ਇਹ ਕੌਣ ਲੋਕ ਨੇ ਜਿਹੜੇ ਗੋਲੀਆਂ ਚਲਾ ਕੇ ਤੇ ਫਟਾਫਟ ਜਿਹੜੇ ਉੱਥੋਂ ਨਿਕਲ ਜਾਂਦੇ ਆ ਤੇ ਮੂੰਹ ਢੱਕ ਕੇ ਇਹ ਜਿਹੜੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਤੇ ਪੁਲਿਸ ਪ੍ਰਸ਼ਾਸਨ ਹੁਣ ਜਿਹੜੇ ਮੌਕੇ ਤੇ ਪਹੁੰਚ ਕੇ ਦਾਅਵੇ ਕਰਦਾ ਦਿਖਾਈ ਦੇ ਰਿਹਾ ਵੀ ਜਲਦੀ ਅਸੀਂ ਦੋਸ਼ੀਆਂ ਤੱਕ ਪਹੁੰਚ ਜਾਂਗੇ ਤੇ ਉਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਲੇਕਿਨ ਇਹ ਕਾਰਵਾਈ ਕਦੋਂ ਤੇ ਕਿੰਨੀ ਦੇਰ ਤੋਂ ਹੋਏਗੀ, ਇਹ ਦੇਖਣਾ ਜੇ ਬਾਕੀ ਹੋਏਗਾ। ਲੇਕਿਨ ਪੀੜਤ ਇਨਸਾਫ ਦੀ ਜਿਹੜੀ ਆ ਮੰਗ ਕਰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਇਸ ਗੱਲ ਦਾ ਜਿਹੜਾ ਪਤਾ ਜ਼ਰੂਰ ਲੱਗਣਾ ਚਾਹੀਦਾ ਵੀ ਆਖਿਰ ਇਹ ਜਿਹੜੀ ਗੋਲੀ ਚਲਾਉਣ ਦੀ ਜਿਹੜੀ ਵਾਰਦਾਤ ਹੈ, ਕੌਣ ਲੋਕ ਸੀਗੇ ਜਿਨ੍ਹਾਂ ਨੇ ਅੰਜਾਮ ਦਿੱਤਾ, ਤਾਂ ਜੋ ਉਹਨਾਂ ਨੂੰ ਪਹੁੰਚ ਕੇ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਜਿਹੜਾ ਪੁਲਿਸ ਵੱਲੋਂ ਕੀਤਾ ਜਾ ਸਕੇ।
ਕੀ ਨਾਮ ਹੈ ਤੇ ਕੀ ਹੋਇਆ?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ। ਅਸੀਂ ਇੱਥੇ SDM ਦਫ਼ਤਰ ਤਰੀਕ 'ਤੇ ਆਏ ਸੀ। ਜੀਰਾ ਕੱਚਾ ਰੋਡ ਜਾ ਰਹੇ ਸੀ ਅਸੀਂ। ਉਹ ਸਭ ਕੁਝ ਟੱਪ ਟੁੱਪ ਕੇ ਸਕੂਲ ਕਾਲਜ ਪਿਸ਼ਾਬ ਕਰਨ ਰੁਕੇ ਜੀ। ਉੱਥੇ ਨਾ ਕੁਛ ਹੋਰ ਹੈ ਸੀਗਾ ਨਾ ਕੁਛ ਨਹੀਂ। ਆਏ ਦੋ ਮੋਟਰਸਾਈਕਲ 'ਤੇ ਪਿਸ਼ਾਬ ਕਰਨ ਰੁਕਿਆ, ਪਿੱਛੇ ਗੱਡੀ ਜਿਵੇਂ ਆ ਕੇ ਗੋਲੀ ਮਾਰ ਕੇ ਚਲੇ ਗਏ।
ਤੁਸੀਂ ਕਾਹਦੇ ਤੇ ਸਵਾਰ ਸੀ?
ਅਸੀਂ ਆਲਟੋ ਕਰ।
ਕੋਈ ਦੁਸ਼ਮਣੀ ਜਾਂ ਕੋਈ ਰੰਜਿਸ਼?
ਨਹੀਂ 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 ਜੀ।
ਤੇ ਤਰੀਕ ਭੁਗਤਣ ਆਏ ਸੀ, ਕਾਹਦੀ ਤਰੀਕ ਸੀ?
ਇਹ SDM 'ਚ ਪੈਂਦੀ, ਤਲੰਦਰਾ ਨਿਕਲਿਆ।
ਕੋਈ ਉਵੇਂ ਕੋਈ ਰੰਜਿਸ਼ ਤਾਂ ਨਹੀਂ ਕੋਈ?
ਨਾ, ਬਿਲਕੁਲ ਨਹੀਂ।
ਮੂੰਹ ਢੱਕੇ ਸੀ ਜਾਂ ਕੋਈ?
ਮੂੰਹ ਬੰਨੇ ਸੀ ਉਹਨਾਂ ਦੇ।
ਕੀ ਮੰਗ ਕਰਦੇ ਹੋ?
ਕੁਛ ਨਹੀਂ, ਸਾਨੂੰ ਇਨਸਾਫ ਚਾਹੀਏ। ਮੈਨੂੰ ਮੇਰੀ ਕਿਸੇ ਨਾਲ ਦੁਸ਼ਮਣੀ ਕੋਈ ਲਾਗ ਡਾਟ ਨਹੀਂ। ਮੈਂ ਕੰਮ ਕਰਨ ਵਾਲਾ ਬੰਦਾ ਜੀ, ਮੈਂ ਕਟਿੰਗ ਦਾ ਕੰਮ ਕਰਦਾ, ਕੱਟ ਕੇ ਲੱਤ 'ਤੇ। ਹੁਣ ਲੱਤ ਮੇਰੀ ਫ੍ਰੈਕਚਰ ਹੋ ਗਈ ਹੈ, ਦੱਸ ਮੈਂ ਕੀ ਕਰਾਂ? ਨਾ ਕੰਮ ਕਰ ਸਕਦਾ ਨਾ ਕੁਛ ਨਹੀਂ।
ਤਾਂ ਵਿੱਚ ਸਰ ਆਇਆ ਤੇ ਕੌਣ ਆਇਆ ਤੇ ਕਿੱਥੋਂ ਆਇਆ?
ਹਾਂ, ਪੇਸ਼ੈਂਟ ਦਾ ਨਾਮ ਕੁਲਵੀਰ ਸਿੰਘ ਦੱਸਿਆ ਉਹਨਾਂ ਨੇ ਸਾਨੂੰ, ਤੇ ਜੀਰਾ ਰੋਡ ਦੇ ਕੋਲ ਇਹਨਾਂ ਦਾ ਡੀਸੀ ਸਕੂਲ ਕ੍ਰੋਸ ਕਰਕੇ ਇਹਨਾਂ ਨੂੰ ਕੋਈ ਅਣਪਛਾਤੇ ਬੰਦੇ ਗੋਲੀ ਮਾਰ ਕੇ ਚਲੇ ਗਏ ਸੀਗੇ। ਤੇ ਆਪਣੇ ਕੋਲ ਆਇਆ ਸੀਗਾ, ਪੈਰ ਤੋਂ ਕਾਫੀ ਬਲੀਡਿੰਗ ਹੋ ਰਹੀ ਸੀ ਉਹਨਾਂ ਨੂੰ, ਤੇ ਵਾਈਟਲਸ ਠੀਕ ਨੇ ਇਹਨਾਂ ਦੇ, ਐਕਸਰੇ ਵੀ ਠੀਕ ਆਇਆ, ਐਂਟਰੀ ਐਗਜ਼ਿਟ ਵੂੰਡ ਦੋਨੋਂ ਹੈਗੇ ਆ, ਤੇ ਫਿਲਹਾਲ ਸਟੇਬਲ ਚੱਲ ਰਿਹਾ ਸੀ।
ਸਰ, ਜਿਹੜੀ ਗੋਲੀ ਹੈ ਪੈਰ ਤੇ ਲੱਗੀ ਜਾਂ ਹੋਰ ਵੀ ਕਿਤੇ?
ਨਹੀਂ, ਪੈਰ ਤੇ ਲੱਗੀ।
Firozpur ਵਿੱਚ ਅੱਜ ਇੱਕ ਵਾਰ ਫਿਰ ਜਿਹੜੀ ਆ ਗੋਲੀ ਚੱਲਣ ਦੀ ਵਾਰਦਾਤ ਜਿਹੜੀ ਆ ਸਾਹਮਣੇ ਆਈ ਹੈ। ਦੋ ਬਾਈਕ ਸਵਾਰ ਨੇ ਜਿਹੜੀ ਆ ਇੱਕ ਕਾਰ ਸਵਾਰ ਨੂੰ ਜਿਹੜੀ ਆ ਗੋਲੀ ਮਾਰੀ ਹੈ ਤੇ ਗੋਲੀ ਉਹਦੇ ਪੈਰ ਤੇ ਵੱਜੀ ਆ। ਉਹਨੇ ਦੱਸਿਆ ਵੀ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਸੀ, ਅਸੀਂ ਖੜੇ ਸੀਗੇ ਸੜਕ ਤੇ ਤੇ ਦੋ ਬਾਈਕ ਸਵਾਰ ਆਏ ਜਿਨ੍ਹਾਂ ਨੇ ਮੂੰਹ ਢੱਕਿਆ ਹੋਇਆ ਸੀਗਾ ਤੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਗੋਲੀ ਚਲਾਈ ਹੈ। ਗੋਲੀ ਉਹਦੇ ਪੈਰ ਤੇ ਜਿਹੜੀ ਆ ਵੱਜੀ ਹੈ, ਜਿਨ੍ਹਾਂ ਨੂੰ ਪ੍ਰਾਈਵੇਟ ਹਸਪੀਟਲ ਵਿੱਚ ਭਰਤੀ ਕਰਾਇਆ ਗਿਆ, ਉੱਥੇ ਉਹਦਾ ਇਲਾਜ ਜਿਹੜਾ ਉਹ ਚੱਲਦਾ ਪਿਆ। ਲੇਕਿਨ ਲਗਾਤਾਰ ਜਿਹੜੀਆਂ ਫਿਰੋਜ਼ਪੁਰ ਵਿੱਚ ਜਿਹੜੀ ਗੋਲੀ ਚੱਲਣ ਦਾ ਜਿਹੜੇ ਮਾਮਲੇ ਸਾਹਮਣੇ ਆ ਰਹੇ ਆ, ਉਹ ਕਾਫੀ ਚਿੰਤਾਜਨਕ ਹੈ ਤੇ ਹੈਰਾਨ ਕਰਨ ਵਾਲੇ ਜਿਹੜੇ ਮਾਮਲੇ ਉਹ ਸਾਹਮਣੇ ਆ ਰਹੇ ਆ, ਕਿਉਂਕਿ ਕਿਸੇ ਦੇ ਨਾਲ ਦੁਸ਼ਮਣੀ ਨਾ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਜਿਹੜੀ ਆ ਫਾਇਰਿੰਗ ਜਿਹੜੀ ਆ ਹੁੰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ, ਜੋ ਇੱਕ ਚਿੰਤਾ ਦਾ ਵਿਸ਼ਾ ਵੀ ਇੱਕ ਜਿਹੜਾ ਸ਼ਖਸ ਹੈਗਾ ਆਪਣੀ ਕਾਰ ਤੇ ਜਾ ਰਿਹਾ ਸੀਗਾ ਤੇ ਬਾਥਰੂਮ ਕਰਨ ਵਾਸਤੇ ਸੜਕ ਕਿਨਾਰੇ ਜੇ ਰੁਕਿਆ ਸੀਗਾ ਤੇ ਪਿੱਛੋਂ ਦੋ ਬਾਈਕ ਸਵਾਰ ਜਿਹੜੇ ਆਏ ਨੇ ਤੇ ਉਹਨਾਂ ਨੇ ਗੋਲੀ ਜਿਹੜੀ ਆ ਚਲਾਈ ਹੈ ਤੇ ਗੋਲੀ ਜਿਹੜੀ ਆ ਉਹ ਲੜਕੇ ਦੇ ਜਿਹੜਾ ਪੈਰ ਤੇ ਵੱਜੀ ਆ ਤੇ ਉਹ ਗੰਭੀਰ ਜਿਹੜਾ ਜ਼ਖਮੀ ਹੋ ਗਿਆ, ਜਿਹਨੂੰ ਪ੍ਰਾਈਵੇਟ ਹਸਪੀਟਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਉਹਦਾ ਇਲਾਜ ਚੱਲਦਾ ਪਿਆ। ਡਾਕਟਰਾਂ ਨੇ ਦੱਸਿਆ ਵੀ ਉਹਦੀ ਜਿਹੜੀ ਇੰਜਰੀ ਆ, ਗਨ ਸ਼ੋਟ ਨਾਲ ਜਿਹੜੀ ਇੰਜਰੀ ਹੋਈ ਆ, ਉਹਦਾ ਇਲਾਜ ਅਸੀਂ ਕਰਦੇ ਪਏ ਹਾਂ, ਲੇਕਿਨ ਹਜੇ ਹਾਲਤ ਬਿਲਕੁਲ ਜਿਹੜੀ ਆ ਸਥਿਰ ਹੈਗੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਲੇਕਿਨ ਇਹ ਸਵਾਲ ਉੱਠਣੇ ਲਾਜ਼ਮੀ ਆ ਵੀ ਕਾਨੂੰਨ ਵਿਵਸਥਾ ਜਿਹੜੀ ਆ ਉਹ ਕਿੱਧਰ ਨੂੰ ਜਾ ਰਹੀ ਆ, ਕਿਉਂਕਿ ਫਿਰੋਜ਼ਪੁਰ ਵਿੱਚ ਲਗਾਤਾਰ ਗੋਲੀ ਚੱਲਣ ਦੀਆਂ ਵਾਰਦਾਤਾਂ ਆ ਰਹੀਆਂ, ਜਿਸ ਕਰਕੇ ਸਹਿਮ ਦਾ ਮਾਹੌਲ ਜਿਹੜਾ ਉਹ ਸ਼ਹਿਰ ਦੇ ਵਿੱਚ ਜਿਹੜਾ ਪੈਦਾ ਹੋ ਜਾਂਦਾ ਵੀ ਆਖਿਰ ਇਹ ਕੌਣ ਲੋਕ ਨੇ ਜਿਹੜੇ ਗੋਲੀਆਂ ਚਲਾ ਕੇ ਤੇ ਫਟਾਫਟ ਜਿਹੜੇ ਉੱਥੋਂ ਨਿਕਲ ਜਾਂਦੇ ਆ ਤੇ ਮੂੰਹ ਢੱਕ ਕੇ ਇਹ ਜਿਹੜੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਤੇ ਪੁਲਿਸ ਪ੍ਰਸ਼ਾਸਨ ਹੁਣ ਜਿਹੜੇ ਮੌਕੇ ਤੇ ਪਹੁੰਚ ਕੇ ਦਾਅਵੇ ਕਰਦਾ ਦਿਖਾਈ ਦੇ ਰਿਹਾ ਵੀ ਜਲਦੀ ਅਸੀਂ ਦੋਸ਼ੀਆਂ ਤੱਕ ਪਹੁੰਚ ਜਾਂਗੇ ਤੇ ਉਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਲੇਕਿਨ ਇਹ ਕਾਰਵਾਈ ਕਦੋਂ ਤੇ ਕਿੰਨੀ ਦੇਰ ਤੋਂ ਹੋਏਗੀ, ਇਹ ਦੇਖਣਾ ਜੇ ਬਾਕੀ ਹੋਏਗਾ। ਲੇਕਿਨ ਪੀੜਤ ਇਨਸਾਫ ਦੀ ਜਿਹੜੀ ਆ ਮੰਗ ਕਰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਇਸ ਗੱਲ ਦਾ ਜਿਹੜਾ ਪਤਾ ਜ਼ਰੂਰ ਲੱਗਣਾ ਚਾਹੀਦਾ ਵੀ ਆਖਿਰ ਇਹ ਜਿਹੜੀ ਗੋਲੀ ਚਲਾਉਣ ਦੀ ਜਿਹੜੀ ਵਾਰਦਾਤ ਹੈ, ਕੌਣ ਲੋਕ ਸੀਗੇ ਜਿਨ੍ਹਾਂ ਨੇ ਅੰਜਾਮ ਦਿੱਤਾ, ਤਾਂ ਜੋ ਉਹਨਾਂ ਨੂੰ ਪਹੁੰਚ ਕੇ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਜਿਹੜਾ ਪੁਲਿਸ ਵੱਲੋਂ ਕੀਤਾ ਜਾ ਸਕੇ।
ਕੀ ਨਾਮ ਹੈ ਤੇ ਕੀ ਹੋਇਆ?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ। ਅਸੀਂ ਇੱਥੇ SDM ਦਫ਼ਤਰ ਤਰੀਕ 'ਤੇ ਆਏ ਸੀ। ਜੀਰਾ ਕੱਚਾ ਰੋਡ ਜਾ ਰਹੇ ਸੀ ਅਸੀਂ, ਉਹ ਸਭ ਕੁਝ ਟੱਪ ਟੁੱਪ ਕੇ ਸਕੂਲ ਕਾਲਜ ਪਿਸ਼ਾਬ ਕਰਨ ਰੁਕੇ ਜੀ। ਉੱਥੇ ਨਾ ਕੁਛ ਹੋਰ ਹੈ ਸੀਗਾ ਨਾ ਕੁਛ ਨਹੀਂ। ਆਏ ਦੋ ਮੋਟਰਸਾਈਕਲ 'ਤੇ ਪਿਸ਼ਾਬ ਕਰਨ ਤੋਂ ਪਿੱਛੇ ਗੱਡੀ ਜਿਵੇਂ ਆ ਕੇ ਗੋਲੀ ਮਾਰ ਕੇ ਚਲੇ ਗਏ।
ਤੁਸੀਂ ਕਾਹਦੇ ਤੇ ਸਵਾਰ ਸੀ?
ਅਸੀਂ ਆਲਟੋ ਕਰ।
ਕੋਈ ਦੁਸ਼ਮਣੀ ਜਾਂ ਕੋਈ ਰੰਜਿਸ਼?
ਨਹੀਂ ਨਹੀਂ ਜੀ,
ਤੇ ਤਰੀਕ ਭੁਗਤਣ ਆਏ ਸੀ, ਕਾਹਦੀ ਤਰੀਕ ਸੀ?
ਇਹ SDM 'ਤੇ ਪੈਂਦੀ ਕਲੰਦਰਾ ਨਿਕਲ।
ਕੋਈ ਉਵੇਂ ਕੋਈ ਰੰਜਿਸ਼ ਤਾਂ ਨਹੀਂ ਕੋਈ?
ਨਾ, ਬਿਲਕੁਲ ਨਹੀਂ।
ਮੂੰਹ ਢੱਕੇ ਸੀ ਜਾਂ ਕੋਈ?
ਮੂੰਹ ਬੰਨੇ ਸੀ ਉਹਨਾਂ ਦੇ।
ਕੀ ਮੰਗ ਕਰਦੇ ਹੋ?
ਕੁਛ ਨਹੀਂ ਸਾਨੂੰ ਇਨਸਾਫ ਜੀ, ਮੈਨੂੰ ਮੇਰੀ ਕਿਸੇ ਨਾਲ ਦੁਸ਼ਮਣੀ ਕੋਈ ਲਾਗ ਡਾਟ ਨਹੀਂ। ਮੈਂ ਕੰਮ ਕਰਨ ਵਾਲਾ ਬੰਦਾ ਜੀ, ਮੈਂ ਕਟਿੰਗ ਦਾ ਕੰਮ ਕਰਦਾ ਕੱਟ ਕੇ ਲੱਤ 'ਤੇ। ਹੁਣ ਲੱਤ ਮੇਰੀ ਫ੍ਰੈਕਚਰ ਹੋ ਗਈ ਆ, ਦੱਸ ਮੈਂ ਕੀ ਕਰਾਂ? ਨਾ ਕੰਮ ਕਰ ਸਕਦਾ ਨਾ ਕੁਛ।
ਤਾਂ ਵਿੱਚ ਸਰ ਆਇਆ ਤੇ ਕੌਣ ਆਇਆ ਤੇ ਕਿੱਥੋਂ ਆਇਆ?
ਪੇਸ਼ੈਂਟ ਦਾ ਨਾਮ ਕੁਲਵੀਰ ਸਿੰਘ ਦੱਸਿਆ ਉਹਨਾਂ ਨੇ ਸਾਨੂੰ ਤੇ ਜੀਰਾ ਰੋਡ ਦੇ ਕੋਲ ਇਹਨਾਂ ਦਾ ਡੀਸੀ ਸਕੂਲ ਕ੍ਰੋਸ ਕਰਕੇ ਇਹਨਾਂ ਨੂੰ ਕੋਈ ਅਣਪਛਾਤੇ ਬੰਦੇ ਗੋਲੀ ਮਾਰ ਕੇ ਚਲੇ ਗਏ ਸੀਗੇ ਤੇ ਆਪਣੇ ਕੋਲ ਆਇਆ ਸੀਗਾ, ਪੈਰ ਤੋਂ ਕਾਫੀ ਬਲੀਡਿੰਗ ਹੋ ਰਹੀ ਸੀ ਉਹਨਾਂ ਨੂੰ ਤੇ ਵਾਈਟਲਸ ਠੀਕ ਨੇ ਇਹਨਾਂ ਦੇ, ਐਕਸਰੇ ਵੀ ਠੀਕ ਹੈ, ਐਂਟਰੀ ਐਗਜ਼ਿਟ ਵੂੰਡ ਦੋਨੋਂ ਹੈਗੇ ਆ ਤੇ ਫਿਲਹਾਲ ਸਟੇਬਲ ਚੱਲ ਰਿਹਾ ਸੀ।
ਸਰ, ਇਹ ਜਿਹੜੀ ਗੋਲੀ ਹੈ ਪੈਰ ਤੇ ਲੱਗੀ ਜਾਂ ਹੋਰ ਵੀ ਕਿਤੇ?
ਨਹੀਂ, ਪੈਰ ਤੇ ਲੱਗੀ।
ਫਿਰੋਜ਼ਪੁਰ ਵਿੱਚ ਅੱਜ ਇੱਕ ਵਾਰ ਫਿਰ ਜਿਹੜੀ ਆ ਗੋਲੀ ਚੱਲਣ ਦੀ ਵਾਰਦਾਤ ਜਿਹੜੀ ਆ ਸਾਹਮਣੇ ਆਈ ਹੈ। ਦੋ ਬਾਈਕ ਸਵਾਰ ਨੇ ਜਿਹੜੀ ਆ ਇੱਕ ਕਾਰ ਸਵਾਰ ਨੂੰ ਜਿਹੜੀ ਆ ਗੋਲੀ ਮਾਰੀ ਹੈ ਤੇ ਗੋਲੀ ਉਹਦੇ ਪੈਰ ਤੇ ਵੱਜੀ ਆ। ਉਹਨੇ ਦੱਸਿਆ ਵੀ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਸੀ, ਅਸੀਂ ਖੜੇ ਸੀਗੇ ਸੜਕ ਤੇ ਤੇ ਦੋ ਬਾਈਕ ਸਵਾਰ ਆਏ ਜਿਨ੍ਹਾਂ ਨੇ ਮੂੰਹ ਢੱਕਿਆ ਹੋਇਆ ਸੀਗਾ ਤੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਗੋਲੀ ਚਲਾਈ ਹੈ। ਗੋਲੀ ਉਹਦੇ ਪੈਰ ਤੇ ਜਿਹੜੀ ਆ ਵੱਜੀ ਹੈ, ਜਿਨ੍ਹਾਂ ਨੂੰ ਪ੍ਰਾਈਵੇਟ ਹਸਪੀਟਲ ਵਿੱਚ ਭਰਤੀ ਕਰਾਇਆ ਗਿਆ, ਉੱਥੇ ਉਹਦਾ ਇਲਾਜ ਜਿਹੜਾ ਉਹ ਚੱਲਦਾ ਪਿਆ। ਲੇਕਿਨ ਲਗਾਤਾਰ ਜਿਹੜੀਆਂ ਫਿਰੋਜ਼ਪੁਰ ਵਿੱਚ ਜਿਹੜੀ ਗੋਲੀ ਚੱਲਣ ਦਾ ਜਿਹੜੇ ਮਾਮਲੇ ਸਾਹਮਣੇ ਆ ਰਹੇ ਆ, ਉਹ ਕਾਫੀ ਚਿੰਤਾਜਨਕ ਹੈ ਤੇ ਹੈਰਾਨ ਕਰਨ ਵਾਲੇ ਜਿਹੜੇ ਮਾਮਲੇ ਉਹ ਸਾਹਮਣੇ ਆ ਰਹੇ ਆ, ਕਿਉਂਕਿ ਕਿਸੇ ਦੇ ਨਾਲ ਦੁਸ਼ਮਣੀ ਨਾ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਜਿਹੜੀ ਆ Fir.ing ਜਿਹੜੀ ਆ ਹੁੰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ, ਜੋ ਇੱਕ ਚਿੰਤਾ ਦਾ ਵਿਸ਼ਾ ਵੀ ਇੱਕ ਜਿਹੜਾ ਸ਼ਖਸ ਹੈਗਾ ਆਪਣੀ ਕਾਰ ਤੇ ਜਾ ਰਿਹਾ ਸੀਗਾ ਤੇ ਬਾਥਰੂਮ ਕਰਨ ਵਾਸਤੇ ਸੜਕ ਕਿਨਾਰੇ ਜੇ ਰੁਕਿਆ ਸੀਗਾ ਤੇ ਪਿੱਛੋਂ ਦੋ ਬਾਈਕ ਸਵਾਰ ਜਿਹੜੇ ਆਏ ਨੇ ਤੇ ਉਹਨਾਂ ਨੇ ਗੋਲੀ ਜਿਹੜੀ ਆ ਚਲਾਈ ਹੈ ਤੇ ਗੋਲੀ ਜਿਹੜੀ ਆ ਉਹ ਲੜਕੇ ਦੇ ਜਿਹੜਾ ਪੈਰ ਤੇ ਵੱਜੀ ਆ ਤੇ ਉਹ ਗੰਭੀਰ ਜਿਹੜਾ ਜ਼ਖਮੀ ਹੋ ਗਿਆ, ਜਿਹਨੂੰ ਪ੍ਰਾਈਵੇਟ ਹਸਪੀਟਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਉਹਦਾ ਇਲਾਜ ਚੱਲਦਾ ਪਿਆ। ਡਾਕਟਰਾਂ ਨੇ ਦੱਸਿਆ ਵੀ ਉਹਦੀ ਜਿਹੜੀ ਇੰਜਰੀ ਆ, ਗਨ ਸ਼ੋਟ ਨਾਲ ਜਿਹੜੀ ਇੰਜਰੀ ਹੋਈ ਆ, ਉਹਦਾ ਇਲਾਜ ਅਸੀਂ ਕਰਦੇ ਪਏ ਹਾਂ, ਲੇਕਿਨ ਹਜੇ ਹਾਲਤ ਬਿਲਕੁਲ ਜਿਹੜੀ ਆ ਸਥਿਰ ਹੈਗੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਲੇਕਿਨ ਇਹ ਸਵਾਲ ਉੱਠਣੇ ਲਾਜ਼ਮੀ ਆ ਵੀ ਕਾਨੂੰਨ ਵਿਵਸਥਾ ਜਿਹੜੀ ਆ ਉਹ ਕਿੱਧਰ ਨੂੰ ਜਾ ਰਹੀ ਆ, ਕਿਉਂਕਿ ਫਿਰੋਜ਼ਪੁਰ ਵਿੱਚ ਲਗਾਤਾਰ ਗੋਲੀ ਚੱਲਣ ਦੀਆਂ ਵਾਰਦਾਤਾਂ ਆ ਰਹੀਆਂ, ਜਿਸ ਕਰਕੇ ਸਹਿਮ ਦਾ ਮਾਹੌਲ ਜਿਹੜਾ ਉਹ ਸ਼ਹਿਰ ਦੇ ਵਿੱਚ ਜਿਹੜਾ ਪੈਦਾ ਹੋ ਜਾਂਦਾ ਵੀ ਆਖਿਰ ਇਹ ਕੌਣ ਲੋਕ ਨੇ ਜਿਹੜੇ ਗੋਲੀਆਂ ਚਲਾ ਕੇ ਤੇ ਫਟਾਫਟ ਜਿਹੜੇ ਉੱਥੋਂ ਨਿਕਲ ਜਾਂਦੇ ਆ ਤੇ ਮੂੰਹ ਢੱਕ ਕੇ ਇਹ ਜਿਹੜੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਤੇ ਪੁਲਿਸ ਪ੍ਰਸ਼ਾਸਨ ਹੁਣ ਜਿਹੜੇ ਮੌਕੇ ਤੇ ਪਹੁੰਚ ਕੇ ਦਾਅਵੇ ਕਰਦਾ ਦਿਖਾਈ ਦੇ ਰਿਹਾ ਵੀ ਜਲਦੀ ਅਸੀਂ ਦੋਸ਼ੀਆਂ ਤੱਕ ਪਹੁੰਚ ਜਾਂਗੇ ਤੇ ਉਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਲੇਕਿਨ ਇਹ ਕਾਰਵਾਈ ਕਦੋਂ ਤੇ ਕਿੰਨੀ ਦੇਰ ਤੋਂ ਹੋਏਗੀ, ਇਹ ਦੇਖਣਾ ਜੇ ਬਾਕੀ ਹੋਏਗਾ। ਲੇਕਿਨ ਪੀੜਤ ਇਨਸਾਫ ਦੀ ਜਿਹੜੀ ਆ ਮੰਗ ਕਰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਇਸ ਗੱਲ ਦਾ ਜਿਹੜਾ ਪਤਾ ਜ਼ਰੂਰ ਲੱਗਣਾ ਚਾਹੀਦਾ ਵੀ ਆਖਿਰ ਇਹ ਜਿਹੜੀ ਗੋਲੀ ਚਲਾਉਣ ਦੀ ਜਿਹੜੀ ਵਾਰਦਾਤ ਹੈ, ਕੌਣ ਲੋਕ ਸੀਗੇ ਜਿਨ੍ਹਾਂ ਨੇ ਅੰਜਾਮ ਦਿੱਤਾ, ਤਾਂ ਜੋ ਉਹਨਾਂ ਨੂੰ ਪਹੁੰਚ ਕੇ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਜਿਹੜਾ ਪੁਲਿਸ ਵੱਲੋਂ ਕੀਤਾ ਜਾ ਸਕੇ।
ਕੀ ਨਾਮ ਹੈ ਤੇ ਕੀ ਹੋਇਆ?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ। ਅਸੀਂ ਇੱਥੇ SDM ਦਫ਼ਤਰ ਤਰੀਕ 'ਤੇ ਆਏ ਸੀ। ਜੀਰਾ ਕੱਚਾ ਰੋਡ ਜਾ ਰਹੇ ਸੀ ਅਸੀਂ, ਉਹ ਸਭ ਕੁਝ ਟੱਪ ਟੁੱਪ ਕੇ ਸਕੂਲ ਕਾਲਜ ਪਿਸ਼ਾਬ ਕਰਨ ਰੁਕੇ ਅਸੀਂ। ਉੱਥੇ ਨਾ ਕੁਛ ਹੋਰ ਹੈ ਸੀਗਾ ਨਾ ਕੁਛ ਨਹੀਂ। ਆਏ ਦੋ ਮੋਟਰਸਾਈਕਲ 'ਤੇ ਪਿਸ਼ਾਬ ਕਰਨ ਤੋਂ ਪਿੱਛੇ ਗੱਡੀ ਜਿਵੇਂ ਆ ਕੇ ਗੋਲੀ ਮਾਰ ਕੇ ਚਲੇ ਗਏ।
ਤੁਸੀਂ ਕਾਹਦੇ ਤੇ ਸਵਾਰ ਸੀ?
ਅਸੀਂ ਆਲਟੋ ਕਰ।
ਕੋਈ ਦੁਸ਼ਮਣੀ ਜਾਂ ਕੋਈ ਰੰਜਿਸ਼?
ਨਹੀਂ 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 ਜੀ।
ਤੇ ਤਰੀਕ ਭੁਗਤਣ ਆਏ ਸੀ, ਕਾਹਦੀ ਤਰੀਕ ਸੀ?
ਇਹ SDM 'ਤੇ ਪੈਂਦੀ, ਕਲੰਦਰਾ ਨਿਕਲਿਆ।
ਕੋਈ ਉਵੇਂ ਕੋਈ ਰੰਜਿਸ਼ ਤਾਂ ਨਹੀਂ ਕੋਈ?
ਨਾ, ਬਿਲਕੁਲ ਨਹੀਂ।
ਮੂੰਹ ਢੱਕੇ ਸੀ ਜਾਂ ਕੋਈ?
ਮੂੰਹ ਬੰਨੇ ਸੀ ਉਹਨਾਂ ਦੇ।
ਕੀ ਮੰਗ ਕਰਦੇ ਹੋ?
ਕੁਛ ਨਹੀਂ, ਸਾਨੂੰ ਇਨਸਾਫ ਮਿਲੇ। ਮੈਨੂੰ ਮੇਰੀ ਕਿਸੇ ਨਾਲ ਦੁਸ਼ਮਣੀ ਕੋਈ ਲਾਗ ਡਾਟ ਨਹੀਂ। ਮੈਂ ਕੰਮ ਕਰਨ ਵਾਲਾ ਬੰਦਾ ਜੀ, ਮੈਂ ਕਟਿੰਗ ਦਾ ਕੰਮ ਕਰਦਾ ਖੜ੍ਹ ਕੇ ਲੱਤ 'ਤੇ। ਹੁਣ ਲੱਤ ਮੇਰੀ ਫ੍ਰੈਕਚਰ ਹੋ ਗਈ ਆ, ਮੈਂ ਦੱਸ ਮੈਂ ਕੀ ਕਰਾਂ? ਨਾ ਕੰਮ ਕਰ ਸਕਦਾ ਨਾ ਕੁਛ।
ਤਾਂ ਵਿੱਚ ਸਰ ਆਇਆ ਤੇ ਕੌਣ ਆਇਆ ਤੇ ਕਿੱਥੋਂ ਆਇਆ?
ਪੇਸ਼ੈਂਟ ਦਾ ਨਾਮ ਕੁਲਵੀਰ ਸਿੰਘ ਦੱਸਿਆ ਉਹਨਾਂ ਨੇ ਸਾਨੂੰ ਤੇ ਜੀਰਾ ਰੋਡ ਦੇ ਕੋਲ ਇਹਨਾਂ ਦਾ ਡੀਸੀ ਸਕੂਲ ਕ੍ਰੋਸ ਕਰਕੇ ਇਹਨਾਂ ਨੂੰ ਕੋਈ ਅਣਪਛਾਤੇ ਬੰਦੇ ਗੋਲੀ ਮਾਰ ਕੇ ਚਲੇ ਗਏ ਸੀਗੇ ਤੇ ਆਪਣੇ ਕੋਲ ਆਇਆ ਸੀਗਾ, ਪੈਰ ਤੋਂ ਕਾਫੀ ਬਲੀਡਿੰਗ ਹੋ ਰਹੀ ਸੀ ਉਹਨਾਂ ਨੂੰ ਤੇ ਵਾਈਟਲਸ ਠੀਕ ਨੇ ਇਹਨਾਂ ਦੇ, ਐਕਸਰੇ ਵੀ ਠੀਕ ਹੈ, ਐਂਟਰੀ ਐਗਜ਼ਿਟ ਵੂੰਡ ਦੋਨੋਂ ਹੈਗੇ ਆ ਤੇ ਫਿਲਹਾਲ ਸਟੇਬਲ ਚੱਲ ਰਿਹਾ ਸੀ।
ਸਰ, ਜਿਹੜੀ ਗੋਲੀ ਹੈ ਪੈਰ ਤੇ ਲੱਗੀ ਜਾਂ ਹੋਰ ਵੀ ਕਿਤੇ?
ਨਹੀਂ, ਪੈਰ ਤੇ ਲੱਗੀ ਹੈ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.